ਉਹਨੂੰ ਕਹੋ ਜਿਹੜਾ ਸਾਡੇ ਪੰਜਾਬ ਦਾ ਹੀ ਪੈਸਾ ਦੇਣਾ ਵਾ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ, ਉਹੀ ਲੈ ਆਵੇ ਬਿੱਟੂ ਜੀ। ਬਿੱਟੂ ਜੀ ਨੂੰ ਲੋਕਾਂ ਨੇ, ਸ਼ਹਿਰੀ ਦੇ, ਲੁਧਿਆਣੇ ਸ਼ਹਿਰ ਦੇ ਲੋਕਾਂ ਨੇ ਵੱਡੀਆਂ ਵੋਟਾਂ ਪਾ ਕੇ ਭੇਜਿਆ। ਆਮ ਆਦਮੀ ਪਾਰਟੀ ਦਾ ਅਗਰ ਇੱਥੋਂ ਕੋਈ ਚ- ਨੁਮਾਇੰਦਾ ਚੁਣਿਆ ਹੁੰਦਾ ਤਾਂ ਅੱਜ ਉਹ ਆਪਣੀ ਆਵਾਜ਼ ਬਣ ਕੇ ਉੱਥੇ ਉਠਾਉਂਦਾ। ਅੱਜ ਬਿੱਟੂ ਜੀ ਕੇਂਦਰ ਦੇ ਵਿੱਚ ਮੰਤਰੀ ਬਣ ਕੇ ਕਿਉਂ ਨਹੀਂ ਕਹਿੰਦੇ ਵੀ ਸਾਡੇ ਪੰਜਾਬੀਆਂ ਦਾ ਪੈਸਾ, ਸਾਡੇ ਪੰਜਾਬ ਦਾ ਪੈਸਾ ਪੰਜਾਬ ਦੇ ਵਿਕਾਸ ਤੇ ਲੱਗੇ, ਕੇਂਦਰ ਚੋਂ ਲੈ ਕੇ ਆਉਣ ਉਹ। ਤੁਸੀਂ ਦੇਖ ਲਿਓ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਇਹਨਾਂ ਕੌ- ਕੌਂਸਲਰ ਦੇ ਇਲੈਕਸ਼ਨਾਂ 'ਚ। ਉਹ ਪ੍ਰਭੂ ਰਾਮ ਦਾ ਹੀ ਆਸਥਾ ਸੀ ਜਿਹੜੀ ਇਹਨਾਂ ਨੂੰ ਲੋਕ ਸਭਾ ਦਾ ਭੁਲੇਖਾ ਵਾ। ਦੀ ਆਸਥਾ ਦੇ ਨਾਲ ਭਾਜਪਾ ਦੇ ਲੋਕਾਂ ਨੇ ਲੋਕ ਸਭਾ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕੀਤਾ। ਅਯੋਧਿਆ ਦੇ ਵਿੱਚ ਭਾਜਪਾ ਬੁਰੀ ਤਰ੍ਹਾਂ ਹਾਰੀ, ਉੱਥੋਂ ਜਿੱਥੇ ਰਾਮ ਮੰਦਿਰ ਦਾ, ਇੱਥੇ ਲੋਕਾਂ ਨੂੰ ਗੁੰਮਰਾਹ ਕਰਕੇ ਢਾਈ ਤਿੰਨ ਲੱਖ ਪੈਕਟ ਪ੍ਰਸ਼ਾਦ ਦਾ ਬਣਾ ਕੇ, ਝੰਡੀਆਂ ਦੋ ਲੱਖ ਬਣਾ ਕੇ ਕਿਹਾ ਵੀ ਅਯੋਧਿਆ 'ਚੋਂ ਪ੍ਰਸ਼ਾਦ ਆਇਆ। ਸਾਡੇ ਪੰਜਾਬੀ ਗੁਰੂਆਂ ਪੀਰਾਂ ਦੀ ਧਰਤੀ ਆ, ਆਸਥਾ ਨਾਲ ਜਲਦੀ ਜੁੜ ਜਾਂਦੇ ਆ। ਜਿਵੇਂ ਜੇਲ੍ਹਾਂ 'ਚ ਬੈਠੇ ਵੀ ਜਿਤਾ ਤੇ ਬੰਦੇ, ਤੇ ਇੱਦਾਂ ਹੀ ਰਾਮ ਪ੍ਰਭੂ ਦੇ ਨਾਲ ਆਸਥਾ ਨਾਲ ਜੁੜ ਕੇ ਭਾਜਪਾ ਨੂੰ ਵੋਟ ਪੈ ਗਈ ਆ। ਹੁਣ ਪਤਾ ਲੱਗ ਜਾਣਾ, ਜਿਵੇਂ ਜਲੰਧਰ ਜਿਮਨੀ ਚੋਣ ਦੇ ਵਿੱਚ ਬੁਰੀ ਤਰ੍ਹਾਂ ਹਾਰੀ ਆ ਭਾਜਪਾ, ਤੇ ਉਸੇ ਤਰ੍ਹਾਂ ਹੀ ਹੁਣ ਨਗਰ ਨਿਗਮ ਦੇ ਵਿੱਚ ਭਾਜਪਾ ਦੇ ਨਾਲ ਹੋਣ ਜਾ ਰਿਹਾ। ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗਣ ਜਾ ਰਹੇ ਹਾਂ ਲੋਕਾਂ ਤੋਂ।
Punjab ਵਿੱਚ ਨਗਰ ਨਿਗਮ ਚੋਣਾਂ ਦਾ ਬਿਗੁਲ ਵੱਜਣ ਤੋਂ ਬਾਅਦ ਲੁਧਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੀ ਰਣਨੀਤੀ ਰਹੇਗੀ, ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਐਮਐਲਏ ashok prahser pappi. Pappi ਜੀ, ਕਿਸ ਤਰ੍ਹਾਂ ਦੇਖਦੇ ਹੋ ਨਗਰ ਨਿਗਮ ਚੋਣਾਂ ਦਾ ਬਿਗੁਲ ਵੱਜ ਚੁੱਕਾ ਤੇ ਸਭ ਤੋਂ ਵੱਡੀ ਨਗਰ ਨਿਗਮ ਲੁਧਿਆਣਾ ਦੀ ਹੈ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਦੀ ਕੀ ਰਣਨੀਤੀ ਰਹੇਗੀ?
ਦੇਖੋ, ਆਮ ਆਦਮੀ ਪਾਰਟੀ ਆਪਣੇ ਕੰਮ ਦੇ ਆਧਾਰ ਦੇ ਉੱਤੇ ਜੋ ਢਾਈ ਸਾਲ 'ਚ ਕੀਤੇ ਹੋਏ ਕੰਮ ਆ, ਪੰਜਾਬ ਦੇ ਲੋਕਾਂ ਨਾਲ ਕੀਤਾ ਹੋਇਆ ਵਾਅਦਾ, ਜਿਹੜਾ ਕੱਲਾ ਕੱਲੇ ਵਾਅਦੇ ਨੂੰ ਪੂਰਾ ਕਰ ਰਹੇ ਆ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਸ ਕੰਮਾਂ ਦੇ ਆਧਾਰ ਦੇ ਉੱਤੇ ਪਹਿਲਾਂ ਵੀ ਵੋਟਾਂ ਮੰਗੀਆਂ ਨੇ, ਹੁਣ ਵੀ ਕੰਮ ਦੇ ਆਧਾਰ ਤੇ ਵੋਟਾਂ ਮੰਗਣੀਆਂ ਨੇ। ਜਿਵੇਂ ਚਾਰਾਂ ਚੋਂ ਤਿੰਨ ਸੀਟਾਂ ਹੁਣ ਜਿੱਤੀਆਂ ਜਿਮਨੀ ਚੋਣ 'ਚ, ਇੱਦਾਂ ਹੀ ਲੁਧਿਆਣੇ ਦੀ ਨਗਰ ਨਿਗਮ ਦੀਆਂ ਪਚਾਨਵੇਂ ਵਾਰਡਾਂ ਦੇ ਵਿੱਚੋਂ ਪਚਾਨਵੇਂ ਜਿੱਤ ਕੇ ਇਤਿਹਾਸ ਬਣਾਉਣਾ ਵਾ, ਔਰ ਅਸੀਂ ਲੜਾਈ ਲੜ ਰਹੇ ਹਾਂ ਆਪਣੇ ਕੰਮ ਦੇ ਆਧਾਰ ਦੇ ਉੱਤੇ।
ਤੁਸੀਂ ਕਹਿ ਰਹੇ ਹੋ ਕਿ ਪਚਾਨਵੇਂ ਚੋਂ ਪਚਾਨਵੇਂ ਜਿੱਤ ਕੇ ਇਤਿਹਾਸ ਬਣਾਉਣਾ ਹੈ, ਪਰ ਰਵਨੀਤ ਬਿੱਟੂ ਅੱਜ ਲੁਧਿਆਣਾ ਪਹੁੰਚੇ ਨੇ, ਕਹਿੰਦੇ ਨੇ ਕਿ ਲੋਕ ਸਭਾ ਚੋਣਾਂ ਦੇ ਵਿੱਚ ਵੱਡੇ ਸ਼ਹਿਰਾਂ 'ਚ, ਚਾਹੇ ਲੁਧਿਆਣਾ ਹੋਵੇ, ਜਲੰਧਰ ਹੋਵੇ, ਪਟਿਆਲਾ ਹੋਵੇ, ਭਾਜਪਾ ਨੂੰ ਜਿਸ ਤਰ੍ਹਾਂ ਵੱਡੀ ਲੀਡ ਮਿਲੀ ਹੈ ਵਾਰਡਾਂ ਦੇ ਵਿੱਚ, ਉਸੇ ਤਰ੍ਹਾਂ ਦਾ ਜਿਹੜਾ ਵਾ ਨਗਰ ਨਿਗਮ ਚੋਣਾਂ ਵਿੱਚ ਵੀ ਪਰਫਾਰਮੈਂਸ ਬੀਜੇਪੀ ਦੀ ਹੋਏਗੀ ਤੇ ਭਾਜਪਾ ਦੇ ਮੇਅਰ ਬਣਾਵਾਂਗੇ।
ਦੇਖੋ, ਰਾਮ ਦੀ ਆਸਥਾ ਦੇ ਨਾਲ ਭਾਜਪਾ ਦੇ ਲੋਕਾਂ ਨੇ ਲੋਕ ਸਭਾ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕੀਤਾ।
ਅਯੋਧਿਆ ਦੇ ਵਿੱਚ ਭਾਜਪਾ ਬੁਰੀ ਤਰ੍ਹਾਂ ਹਾਰੀ, ਉੱਥੋਂ ਜਿੱਥੇ ਰਾਮ ਮੰਦਰ ਦਾ, ਇੱਥੇ ਲੋਕਾਂ ਨੂੰ ਗੁੰਮਰਾਹ ਕਰਕੇ ਢਾਈ ਤਿੰਨ ਲੱਖ ਪੈਕਟ ਪ੍ਰਸ਼ਾਦ ਦਾ ਬਣਾ ਕੇ, ਝੰਡੀਆਂ ਦੋ ਲੱਖ ਬਣਾ ਕੇ ਕਿਹਾ ਵੀ ਅਯੋਧਿਆ 'ਚੋਂ ਪ੍ਰਸ਼ਾਦ ਆਇਆ। ਸਾਡੇ ਪੰਜਾਬੀ ਗੁਰੂਆਂ ਪੀਰਾਂ ਦੀ ਧਰਤੀ ਆ, ਆਸਥਾ ਨਾਲ ਜਲਦੀ ਜੁੜ ਜਾਂਦੇ ਆ। ਜਿਵੇਂ ਜੇਲ੍ਹਾਂ 'ਚ ਬੈਠੇ ਵੀ ਜਿਤਾ ਤੇ ਬੰਦੇ, ਤੇ ਇੱਦਾਂ ਹੀ ਰਾਮ ਪ੍ਰਭੂ ਦੇ ਨਾਲ ਆਸਥਾ ਨਾਲ ਜੁੜ ਕੇ ਭਾਜਪਾ ਨੂੰ ਵੋਟ ਪੈ ਗਈ ਆ। ਹੁਣ ਪਤਾ ਲੱਗ ਜਾਣਾ, ਜਿਵੇਂ ਜਲੰਧਰ ਜਿਮਨੀ ਚੋਣ ਦੇ ਵਿੱਚ ਬੁਰੀ ਤਰ੍ਹਾਂ ਹਾਰੀ ਆ ਭਾਜਪਾ, ਤੇ ਉਸੇ ਤਰ੍ਹਾਂ ਹੀ ਹੁਣ ਨਗਰ ਨਿਗਮ ਦੇ ਵਿੱਚ ਭਾਜਪਾ ਦੇ ਨਾਲ ਹੋਣ ਜਾ ਰਿਹਾ। ਅਸੀਂ ਕੰਮ ਦੇ ਆਧਾਰ ਤੇ ਵੋਟਾਂ ਮੰਗਣ ਜਾ ਰਹੇ ਹਾਂ ਲੋਕਾਂ ਕੋਲ।
ਬਿੱਟੂ ਕਹਿੰਦੇ ਨੇ ਕਿ ਨਿਗਮ ਚੋਣਾਂ ਵਿੱਚ ਭਾਜਪਾ ਦਾ ਮੇਅਰ ਬਣਾਵਾਂਗੇ, ਬੀਜੇਪੀ ਦਾ ਮੇਅਰ ਬਣਾ ਕੇ ਸੈਂਟਰ ਸਰਕਾਰ ਤੋਂ ਵੱਡੇ ਸ਼ਹਿਰਾਂ ਵਾਸਤੇ ਹਜ਼ਾਰ ਹਜ਼ਾਰ ਕਰੋੜ ਰੁਪਏ ਲਿਆ ਕੇ ਵਿਕਾਸ ਕਰਾਵਾਂਗੇ। ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਕੋਲੋਂ ਕੰਮ ਕਰਵਾਉਣ ਵਾਸਤੇ ਪੈਸੇ ਨਹੀਂ ਹੈ।
ਦੇਖੋ, ਬਿੱਟੂ ਨੂੰ ਕਹੋ ਜਿਹੜਾ ਸਾਡੇ ਪੰਜਾਬ ਦਾ ਹੀ ਪੈਸਾ ਦੇਣਾ ਵਾ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ, ਉਹੀ ਲੈ ਆਵੇ ਬਿੱਟੂ ਜੀ। ਬਿੱਟੂ ਜੀ ਨੂੰ ਲੋਕਾਂ ਨੇ, ਸ਼ਹਿਰੀ ਦੇ, ਲੁਧਿਆਣੇ ਸ਼ਹਿਰ ਦੇ ਲੋਕਾਂ ਨੇ ਵੱਡੀਆਂ ਵੋਟਾਂ ਪਾ ਕੇ ਭੇਜਿਆ। ਆਮ ਆਦਮੀ ਪਾਰਟੀ ਦਾ ਅਗਰ ਇੱਥੋਂ ਕੋਈ ਨੁਮਾਇੰਦਾ ਚੁਣਿਆ ਹੁੰਦਾ ਤਾਂ ਅੱਜ ਉਹ ਆਪਣੀ ਆਵਾਜ਼ ਬਣ ਕੇ ਉੱਥੇ ਉਠਾਉਂਦਾ। ਅੱਜ ਬਿੱਟੂ ਜੀ ਕੇਂਦਰ ਦੇ ਵਿੱਚ ਮੰਤਰੀ ਬਣ ਕੇ ਕਿਉਂ ਨਹੀਂ ਕਹਿੰਦੇ ਵੀ ਸਾਡੇ ਪੰਜਾਬੀਆਂ ਦਾ ਪੈਸਾ, ਸਾਡੇ ਪੰਜਾਬ ਦਾ ਪੈਸਾ ਪੰਜਾਬ ਦੇ ਵਿਕਾਸ 'ਤੇ ਲੱਗੇ, ਕੇਂਦਰ 'ਚੋਂ ਲੈ ਕੇ ਆਉਣ ਉਹ। ਜਦੋਂ ਵੋਟਾਂ ਤਾਂ ਇੱਥੋਂ ਲਈਆਂ ਲੁਧਿਆਣਿਓਂ, ਹੁਣ ਪੰਜਾਬ ਦੇ ਪੈਸੇ ਲਈ ਤਾਂ ਆਵਾਜ਼ ਨਹੀਂ ਉਠਾਉਂਦੇ। ਹੁਣ ਵੋਟਾਂ ਵੇਲੇ ਫਿਰ ਛੇ ਮਹੀਨੇ ਬਾਅਦ ਆ ਕੇ ਪੰਜਾਬੀਆਂ ਤੋਂ ਵੋਟਾਂ ਮੰਗਣ ਆ ਗਏ। ਪਹਿਲਾਂ ਪੰਜਾਬ ਦੇ ਹੱਕਾਂ ਦੀ, ਪੰਜਾਬ ਦੀਆਂ ਗੱਲਾਂ ਦੀ ਰਾਖੀ ਕਰੋ। ਪੰਜਾਬ ਨੂੰ ਇਕੱਲਾ ਵੋਟਾਂ ਦੀ ਮਸ਼ੀਨ ਨਾ ਸਮਝੋ ਵੀ ਗਏ ਤੇ ਪੰਜਾਬ 'ਚੋਂ ਵੋਟਾਂ ਲਈਆਂ ਤੇ ਦਿੱਲੀ ਜਾ ਕੇ ਬਹਿ ਗਏ ਜਾਂ ਚੰਡੀਗੜ੍ਹ ਜਾ ਕੇ ਬਹਿ ਗਏ। ਪੰਜਾਬ ਦੇ ਲੋਕਾਂ ਦੀ, ਸਾਢੇ ਤਿੰਨ ਕਰੋੜ ਲੋਕਾਂ ਦੀ ਕੇਂਦਰ ਦੇ ਵਿੱਚ ਆਵਾਜ਼ ਉਠਾ ਕੇ ਸਾਡਾ ਜਿਹੜਾ ਬਣਦਾ ਪੈਸਾ ਕੇਂਦਰ ਸਰਕਾਰ ਰੱਖੀ ਬੈਠੀ ਆ, ਬਿੱਟੂ ਜੀ ਨੂੰ ਕਹੋ ਉਹ ਵਾਪਸ ਲਿਆਉਣ, ਫਿਰ ਇੱਥੇ ਆ ਕੇ ਮੇਅਰ ਬਣਾਉਣ। ਮੇਅਰ ਇਹਨਾਂ ਤੋਂ ਕੀ ਬਣਨਾ ਵਾ? ਤੁਸੀਂ ਦੇਖ ਲਿਓ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਇਹਨਾਂ ਕੌ ਕੌਂਸਲਰ ਦੇ ਇਲੈਕਸ਼ਨਾਂ 'ਚ। ਉਹ ਪ੍ਰਭੂ ਰਾਮ ਦਾ ਹੀ ਆਸਥਾ ਸੀ ਜਿਹੜੀ ਇਹਨਾਂ ਨੂੰ ਲੋਕ ਸਭਾ ਦਾ ਭੁਲੇਖਾ ਵਾ।
ਜੀ ਬਿਲਕੁਲ ਜੀ ਬਿਲਕੁਲ। ਆ ਸੀਗੇ ਐਮਐਲਏ ashok prahser pappi, ਜਿਹੜੇ ਕਹਿੰਦੇ ਨਜ਼ਰ ਆਏ ਨੇ ਕਿ ਆਮ ਆਦਮੀ ਪਾਰਟੀ ਇਸ ਵਾਰ ਨਿਗਮ ਚੋਣਾਂ ਵਿੱਚ ਵੱਡੀ ਜਿੱਤ ਦਰਜ ਕਰੇਗੀ ਤੇ ਪਚਾਨਵੇਂ ਦੇ ਪਚਾਨਵੇਂ ਵਾਰਡਾਂ ਵਿੱਚ ਜਿੱਤ ਕੇ ਮੇਅਰ ਬਣਾਏਗੀ। ਤੇ ਦੂਜੇ ਪਾਸੇ ਰਵਨੀਤ ਬਿੱਟੂ ਦੇ ਦਾਅਵਿਆਂ ਦੇ ਉੱਤੇ ਠੋਕਵੇਂ ਜਵਾਬ ਦਿੱਤੇ ਜਾ ਰਹੇ ਨੇ। ਕਹਿੰਦੇ ਨੇ ਕਿ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ, ਮੇਅਰ ਤਾਂ ਇਹਨਾਂ ਨੇ ਕੀ ਬਣਾਉਣਾ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, Punjab Tak, ਲੁਧਿਆਣਾ।